ਪਿੰਡ ਜੀ?
ਪਿੰਡ ਮੇਰਾ ਵੀਰੇ ਲੰਗਾ, ਪਟਿਆਲੇ ਜ਼ਿਲ੍ਹੇ ਚ।
ਪਟਿਆਲੇ ਜ਼ਿਲ੍ਹੇ, ਠੀਕ ਹੈ।
ਹਾਂ, ਲੰਗ ਪਿੰਡ ਹੈ।
ਤੇ ਰੇਟ ਚ ਮਾਨਤਾਨ ਹੋ ਜਿਹੜੇ ਆਪਾਂ ਕੀਤੇ ਆ? ਮਾਨਤਾਨ ਹੋ ਜੂ?
ਹਾਂ ਹਾਂ, ਕਰ ਦਾਂਗੇ ਮਾਨਤਾਨ ਆਪਾਂ।
ਠੀਕ ਹੈ। ਤੇ ਕਿੰਨੇ ਜਾਨਵਰ ਲਿਆਂਦੇ ਅੱਜ?
ਜਾਨਵਰ ਬਈ ਪੰਜ ਲੈ ਕੇ ਆਏ।
ਹੋ ਗਏ ਸੇਲ ਸਾਰੇ?
ਹਾਂ ਹਾਂ, ਤਿੰਨ ਸੇਲ ਹੋ ਗਏ ਬਾਈ, ਆਹੀ ਹੋ ਗਏ।
ਠੀਕ ਹੈ। ਤੇ ਆਹ ਬੱਕਰੀ ਬਰਬਰੀ ਹੈ, ਵਧੀਆ ਬੱਕਰਾ ਬਈ। ਤੇ ਮੁੱਲ ਕੀ ਰਹੂਗਾ ਇਹਦਾ?
ਮੁੱਲ ਹੈ ਤਿੰਨ ਲੱਖ ਰੁਪਏ।
ਤਿੰਨ ਲੱਖ ਰੁਪਈਆ। ਮਾਨਤਾਨ ਹੋ ਜੂ?
ਮਾਨਤਾਨ ਕਰ ਦਿਆਂਗੇ, ਆਓਗੇ ਤਾਂ ਕੋਈ।
ਮਾਨਤਾਨ ਕਰ ਦਾਂਗੇ। ਕੀ ਕੀ ਰੇਟ ਰਹੂ ਖੁਰਨੀ ਦਾ?
ਇਹ ਤੇਰਾਂ ਸੌ ਤੋਂ ਸਟਾਰਟ ਹੋ ਜਾਂਦੀ ਵੀਰੇ, ਤੇਰਾਂ ਸੌ ਦੀ, ਪੰਦਰਾਂ ਸੌ ਦੀ, ਪੱਚੀ ਸੌ ਦੀ।
ਠੀਕ ਹੈ। ਕਿਹੜੀ ਜਗ੍ਹਾ ਤੋਂ ਆਏ ਵੀਰੇ ਆਪਾਂ?
ਕੋਟਲੀ ਖੁਰਦ ਤੋਂ ਆਏ ਬਾਈ।
ਠੀਕ ਹੈ। ਕੀ ਜਾਨਵਰ ਲਿਆਂਦਾ ਆਪਾਂ ਇਹ?
ਆਪਾਂ ਪੱਠ ਲਿਆਂਦੀ ਆ ਬਾਈ।
ਸੋ ਹਾਂਜੀ, ਸਵਾਗਤ ਹੈ ਅਗਲੀ ਵੀਡੀਓ ਵਿੱਚ ਤੁਹਾਡਾ। ਮੌੜ ਮੰਡੀ ਦਾ ਤੀਜਾ ਪਾਰਟ ਜਿਹੜਾ ਸ਼ੁਰੂ ਕਰਨ ਲੱਗੇ ਆ। ਤੇ ਬੱਕਰੀਆਂ ਚੈੱਕ ਕਰ ਲਓ ਵੀ ਕਿੰਨੀਆਂ ਬੱਕਰੀਆਂ ਆਈਆਂ ਤੇ ਲਗਾਤਾਰ ਸੌਦੇ ਆਪਾਂ ਦੇਖੋ, ਆਹ ਸੌਦਾ ਆਈ ਜਾਂਦਾ ਤੇ ਇੱਧਰ ਵੀ ਸੌਦਾ ਆਈ ਜਾਂਦਾ ਤੇ ਇੱਧਰ ਵੀ ਚੱਲੀ ਜਾਂਦਾ। ਲਗਾਤਾਰ ਸੌਦੇ ਨੇ ਕਿਉਂਕਿ ਜਾਨਵਰ ਬਹੁਤ ਹੁੰਦੇ ਮੰਡੀ ਤੇ। ਤੇ ਅੱਗੇ ਬਣੇ ਰਹੋ ਵੀਡੀਓ ਨਾਲ, ਚੰਗੇ ਚੰਗੇ ਜਾਨਵਰ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਅੱਗੇ ਆ ਚੈੱਕ ਕਰੋ ਵੀ ਬੀਟਲ ਬੱਕਰੀਆਂ ਚੰਗੀਆਂ ਚੰਗੀਆਂ, ਕਰੋ ਚੈੱਕ। ਜਾਨਵਰ ਬਹੁਤ ਹੁੰਦੇ ਮੰਡੀ ਤੇ। ਤੇ ਇੱਥੋਂ ਆਪਾਂ ਮੰਡੀ ਦਿਖਾਉਂਦੇ, ਦੇਖੋ ਮੰਡੀ ਵਧੀਆ ਮੰਡੀ ਭਰਦੀ ਹੈ, ਮੌੜ ਮੰਡੀ, ਬੱਕਰੀਆਂ ਦੀ ਮੰਡੀ ਹਰ ਵੀਰਵਾਰ ਨੂੰ ਲੱਗਦੀ ਹੈ। ਤੇ ਬੱਕਰੀਆਂ ਆਪਾਂ ਜਿਹੜੀਆਂ ਤੈਨੂੰ ਦਿਖਾਵਾਂਗੇ, ਦਿਖਾਉਣ ਲੱਗੇ ਕੱਲੀ ਕੱਲੀ ਬੱਕਰੀ ਡਿਟੇਲ ਵੀ ਦੇਵਾਂਗੇ। ਤੇ ਚੰਗੀਆਂ ਬੱਕਰੀਆਂ ਬਾਈ ਲੈ ਕੇ ਆਏ ਆ। ਇੱਧਰ ਲਿਆਓ ਅੱਗੇ। ਆਹ ਬੱਕਰੀ ਵੀ, ਤੇ ਇਹ ਬੱਕਰੀ ਡਿਟੇਲ ਦੱਸ ਦਿਓ ਆਪਾਂ ਨੂੰ।
ਇਹ ਪੱਠ ਆ ਵੀਰੇ, ਛੇ ਦੰਦ ਹੈ।
ਠੀਕ, ਛੇ ਦੰਦ ਆ। ਤੇ ਗੱਭਣ ਕਿੰਨੇ ਚਿਰ ਦੀ ਹੋ ਗਈ ਇਹ?
ਹਾਂ, ਇਹ ਗੱਭਣ ਹਜੇ ਹੋ ਜਾ ਦੋ ਕੁ ਮਹੀਨਿਆਂ ਦੀ।
ਦੋ ਕੁ ਮਹੀਨੇ ਦੇ ਗੱਭਣ ਆ ਬਈ।
ਹਾਂ
ਤੇ ਚਿੱਟਾ ਰੰਗ ਹੈ, ਵੇਖੋ ਕਿੰਨੀ ਸੋਹਣੀ ਬੱਕਰੀ, ਕੰਨਾਂ ਦੀ ਕੁਆਲਿਟੀ ਚੈੱਕ ਕਰ ਲਓ, ਪੂਰੇ ਲੰਮੇ ਕੰਨਾਂ ਦੇ ਵਿੱਚ।
ਹਾਂ,
ਤੇ ਇਹਦਾ ਕੀ ਮੁੱਲ ਰਹੂਗਾ?
ਇਹਦਾ ਮੁੱਲ ਕਰਦੇ ਆਪਾਂ ਬੱਤੀ ਹਜ਼ਾਰ।
ਠੀਕ ਹੈ।
ਹਾਂ, ਇਹ ਗੱਭਣ ਆ ਵੀਰੇ, ਇਹ ਤਿਆਰ ਆ ਸੂਣ ਨੂੰ ਪੂਰਾ ਵਧੀਆ।
ਤੇ ਅੱਗੇ ਹੋਰ ਬੱਕਰੀਆਂ, ਆਹ ਬੱਕਰੀ ਚੈੱਕ ਕਰੋ ਵੀ, ਚੰਗੇ ਥਣ ਹਵਾਨੇ ਦੀ। ਕਿੰਨੇ ਦਿਨ ਰਹਿੰਦੇ ਇਹਦੇ?
ਅੱਜ ਸਵੇਰੇ ਸੂ ਪੈਣਾ।
ਅੱਜ ਸਵੇਰੇ ਸੁਬਹ ਦੁੱਧ ਵੇਖੋ ਬੱਕਰੀ ਥੱਲੇ, ਚੰਗੀ ਬੱਕਰੀ ਆ ਤੇ ਕੰਨਾਂ ਦੀ ਕੁਆਲਿਟੀ ਵੀ ਚੰਗੀ ਆ ਬਈ, ਤਿੱਖਾ ਨੱਕ ਆ ਤੇ ਵਧੀਆ ਬੱਕਰੀ ਆ।
ਹਾਂ ਹਾਂ, ਚੰਗੀ ਹੈ ਵੀਰੇ।
ਤੇ ਇਹਦਾ ਕੀ ਮੁੱਲ ਰਹੂਗਾ ਜੀ?
ਇਹਦਾ ਵੀਰੇ ਆਪਾਂ ਕਰਦੇ ਅਠਾਈ ਹਜ਼ਾਰ।
ਅਠਾਈ ਹਜ਼ਾਰ ਰੁਪਏ ਦਾ। ਦੇਖੋ ਵੀ ਬੱਕਰੀ ਚੈੱਕ ਕਰ ਲਓ ਤੇ ਇੱਥੋਂ ਹਾਈਟ ਵੀ ਤੁਸੀਂ ਅੰਦਾਜ਼ਾ ਲਾ ਲਓ ਬੱਕਰੀ ਦਾ, ਚੰਗੀ ਬੱਕਰੀ ਹੈ।
ਹਾਂ ਹਾਂ, ਆਹ ਪੱਠ ਵੀ ਗੱਭਣ ਆ ਵੀਰੇ।
ਆਹ ਪੱਠ ਵੇਖ ਲਓ ਅੱਗੇ ਬਈ। ਇਹ ਕਿੰਨੇ ਦਾ? ਛੇ ਦੰਦ ਚ?
ਇਹ ਦੰਦ ਹੋਊਗੀ, ਇੱਕ ਮਿੰਟ। ਹਾਂ, ਛੇ ਦੰਦ ਹੈ।
ਛੇ ਦੰਦ, ਛੇ ਦੰਦ ਪੱਠ ਆ ਬਈ। ਤੇ ਇਹ ਵੀ ਵਧੀਆ ਕੁਆਲਿਟੀ ਦੇ ਲੰਮੇ ਕੰਨਾਂ ਦੇ ਵਿੱਚ।
ਹਾਂ, ਇਹ ਵੀ ਗੱਭਣ। ਹਾਂ,
ਤੇ ਕਿੰਨੇ ਚਿਰ ਦੀ ਗੱਭਣ ਦੱਸਿਆ ਸੀ ਇਹ?
ਇਹ ਬਸ ਲਊਗੀ ਵੀਰੇ ਵੀਹ ਕੁ ਦਿਨ।
ਵੀਹ ਕੁ ਦਿਨ ਹੀ ਇਹ ਲਊਗੀ ਮਾੜੇ। ਆਹ ਦੇਖੋ ਵੀ ਪੱਠ ਵਧੀਆ ਪੱਠ ਆ ਇਹ। ਤੇ ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ ਛੱਬੀ ਹਜ਼ਾਰ ਵੀਰੇ।
ਠੀਕ ਹੈ, ਠੀਕ ਹੈ।
ਹਾਂ, ਲੈ ਵੀਰੇ ਸੂਈ ਆ ਇਹ।
ਅੱਗੇ ਆਹ ਬੱਕਰੀ ਆ ਬਈ, ਇਹ ਸੂਈ ਆ?
ਹਾਂ, ਇਹਦੇ ਥੱਲੇ ਇੱਕ ਬੱਚਾ, ਪੂਰੀ ਵਧੀਆ ਬੱਕਰੀ ਆ।
ਆਹ ਸੂਈ ਬੱਕਰੀ ਆ ਬਈ ਤੇ ਇੱਕ ਬੱਚਾ ਇਹਦੇ, ਉਹੀ ਬੱਚਾ ਇਹਦਾ ਆਹ ਬੈਠਾ।
ਆ ਬੈਠਾ ਬੱਚਾ,
ਕੀ ਹੈ ਬੱਚਾ ਮਗਰ ਇਹ?
ਛੇਲੀ ਆ ਵੀਰੇ।
ਠੀਕ ਹੈ, ਪੱਠ ਆ ਬਈ ਮਗਰ ਇਹਦੇ।
ਹਾਂ
ਦੇਖੋ ਬਹੁਤ ਚੰਗੀ ਪੱਠ ਆ, ਚਿੱਟੀਆਂ ਅੱਖਾਂ ਦੇ ਵਿੱਚ ਤੇ ਬੱਕਰੀ ਵੀ ਚੰਗੀ।
ਹਾਂ,
ਤੇ ਇਹਦਾ ਕੀ ਮੁੱਲ ਰਹੂ?
ਇਹਦਾ ਕਰਦੇ ਆਪਾਂ ਸਤਾਈ ਹਜ਼ਾਰ।
ਸਤਾਈ ਹਜ਼ਾਰ ਰੁਪਏ। ਠੀਕ ਹੈ।
ਹਾਂ,
ਤੇ ਹੋਰ ਵੀ ਜਾਨਵਰ ਬਾਕੀ ਆ ਪੱਠਾ ਪੁੱਠਾ ਆ ਗਈਆਂ, ਬੱਕਰੇ ਹਨ, ਛੋਟੀਆਂ ਪੱਠਾਂ ਦੇ ਬੱਕਰੇ।
ਬਸ ਇੰਨੇ ਕੀ ਜਾਨਵਰ ਆ ਦੋ ਉਧਰ। ਹਾਂ, ਬਾਕੀ ਆ ਛੋਟੀਆਂ ਪੱਠਾਂ ਨੇ, ਬਾਕੀ ਉਹ ਬੱਕਰੇ ਖੜੇ ਨੇ ਬਾਹਰ।
ਠੀਕ ਆ।
ਬੱਕਰੇ ਨੰਬਰ ਹੈਗਾ ਨੜਿਨਵੇਂ ਇੱਕ ਸੌ ਚਾਲੀ ਤੇਰਾਂ ਚਾਰ ਸੌ ਤੀਹ।
ਤੇ ਆਪਣਾ ਨੰਬਰ ਬੋਲ ਦਿਓ ਜੀ। ਹਾਂਜੀ, ਪਿੰਡ ਜੀ?
ਪਿੰਡ ਮੇਰਾ ਵੀਰੇ ਲੰਗਾ, ਪਟਿਆਲੇ ਜ਼ਿਲ੍ਹੇ ਚ।
ਪਟਿਆਲੇ ਜ਼ਿਲ੍ਹੇ। ਠੀਕ ਹੈ।
ਹਾਂ, ਲੰਗ ਪਿੰਡ ਹੈ।
ਤੇ ਰੇਟ ਚ ਮਾਨਤਾਨ ਹੋ ਜਿਹੜੇ ਆਪਾਂ ਕੀਤੇ ਆ? ਮਾਨਤਾਨ ਹੋ ਜੂ?
ਹਾਂ ਹਾਂ, ਕਰ ਦਾਂਗੇ ਮਾਨਤਾਨ ਆਪਾਂ, ਕਰ ਦਾਂਗੇ, ਮੌਕੇ ਤੇ ਕਰ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਬੱਚਾ ਬਹੁਤ ਸੁਨੱਖਾ।
ਚਾਰ ਦੰਦ ਬੱਕਰਾ ਵੀ ਵੇਖੋ ਵਧੀਆ।
ਹਾਂ, ਦੇਖੋ,
ਤੇ ਇਹਦਾ ਕੀ ਮੁੱਲ ਰਹੂਗਾ ਜੀ?
ਇਹਦਾ ਆਪਾਂ ਪੈਂਤੀ ਹਜ਼ਾਰ ਕਰਦੇ ਹਾਂ ਵੀਰੇ।
ਠੀਕ ਹੈ। ਤੇ ਅੱਗੇ ਵਾਲਾ ਵੀ ਆਪਣਾ ਹੀ ਆ, ਆਹ ਵੀ ਕਰੋ ਚੈੱਕ ਬੱਕਰਾ।
ਹਾਂ, ਉਹ ਵੀ ਆਪਣਾ, ਇਹ ਵੀ ਚਾਰ ਦੰਦ ਆ ਵੀਰੇ।
ਚਾਰ ਦੰਦ ਬੱਕਰਾ, ਤਿੱਖੇ ਨੱਕ ਦੇ ਵਿੱਚ, ਕੰਨਾਂ ਦੀ ਕੁਆਲਿਟੀ।
ਹਾਂ ਹਾਂ, ਇਹ ਕੀ ਰੇਟਾ ਬਸ ਇਹਦਾ ਵੀ ਪੈਂਤੀ ਹਜ਼ਾਰ ਹੀ ਆ।
ਇਹਦਾ ਕੀ ਮੁੱਲ ਰਹੂਗਾ? ਇਹਦਾ ਵੀ ਪੈਂਤੀ ਆ।
ਹਾਂ,
ਠੀਕ ਆ ਬਈ, ਧੰਨਵਾਦ।
ਤੇ ਬਾਕੀ ਆਪਾਂ ਤੁਹਾਨੂੰ ਜਿਹੜੀਆਂ ਬੱਕਰੀਆਂ ਦਿਖਾਈਆਂ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀਆਂ, ਤੇ ਜਾਣਕਾਰੀ ਆਪਾਂ ਸਾਰੀ ਦਿੱਤੀ ਵੀਡੀਓ ਵਿੱਚ, ਰੇਟ ਵਗੈਰਾ। ਤੇ ਅੱਗੇ ਵੀ ਚੱਲਦੇ ਮੰਡੀ ਦਿਖਾਉਂਦੇ ਆ। ਇੱਧਰ ਮੁਰਗੇ ਫਿਰਦੇ ਆ ਸੀਲ, ਕਰੋ ਚੈੱਕ, ਸੀਲ ਮੁਰਗੇ ਸਾਰੇ ਆ। ਤੇ ਜਿਹੜੇ ਵੀਰ ਆਪਾਂ ਨੂੰ ਕਮੈਂਟ ਕਰਦੇ ਆ ਸੀਲ ਮੁਰਗੇ ਦਿਖਾਓ, ਦੇਖੋ ਵੀ ਮੁਰਗੇ। ਹਾਂਜੀ ਵੀ ਕਿਹੜੀ ਜਗ੍ਹਾ ਤੋਂ ਆਏ ਆਪਾਂ?
ਰਾਇਖਾਨਾ ਪਿੰਡ ਆ ਬਾਈ।
ਠੀਕ ਹੈ। ਤੇ ਕਿੰਨੇ ਜਾਨਵਰ ਲਿਆਂਦੇ ਅੱਜ?
ਜਾਨਵਰ ਬਾਈ ਪੰਜ ਲੈ ਕੇ ਆਏ।
ਹੋ ਗਏ ਸੇਲ ਸਾਰੇ?
ਹਾਂ ਹਾਂ, ਤਿੰਨ ਸੇਲ ਹੋ ਗਏ ਬਾਈ, ਆਹੀ ਰਹੇ।
ਠੀਕ ਹੈ। ਤੇ ਆਹ ਬੱਕਰੀ ਬਰਬਰੀ ਹੈ, ਤੇ ਇਹਦਾ ਕੀ ਮੁੱਲ ਰਹੂਗਾ?
ਮੁੱਲ ਤਾਂ ਸਾਢੇ ਸੋਲਾਂ ਹਜ਼ਾਰ ਰੁਪਏ ਮੰਗਦੇ।
ਠੀਕ ਹੈ। ਮਗਰ ਕੀ ਆ?
ਪੱਠ ਹੈ ਜੀ।
ਠੀਕ ਹੈ ਜੀ। ਤਾਂ ਆਪਣਾ ਨੰਬਰ ਬੋਲੋ।
ਨੰਬਰ ਜੀ ਸਤਾਨਵੇਂ ਅੱਠ ਹਜ਼ਾਰ ਚੁਰਾਨਵੇਂ ਉਨਤਾਲੀ।
ਠੀਕ ਹੈ ਬਈ। ਅੱਗੇ ਵੀ ਆਪਾਂ ਤੁਹਾਨੂੰ ਬੱਕਰਾ ਦਿਖਾਉਣ ਲੱਗੇ, ਬੀਟਲ ਬੱਕਰਾ। ਤੇ ਕਿੰਨੇ ਦੰਦ ਹੋਊ ਬੱਕਰਾ ਵੀ ਇਹ? ਕਿੰਨੇ ਦੰਦ ਆ ਇਹ?
ਛੇ ਦੰਦ।
ਛੇ ਦੰਦ ਬੱਕਰਾ ਵੀ ਇਹ। ਆਹ ਦੇਖੋ ਬੱਕਰਾ, ਛੇ ਦੰਦ ਬੱਕਰਾ। ਤੇ ਕੀ ਮੁੱਲ ਕਰਦੇ ਆ ਇਹਦਾ ਆਪਾਂ?
ਪਚਾਸ ਹਜ਼ਾਰ।
ਪੰਜਾਹ ਹਜ਼ਾਰ ਰੁਪਏ ਮੁੱਲ ਆ। ਤੇ ਕਿਹੜੀ ਜਗ੍ਹਾ ਤੋਂ ਆਏ ਤੁਸੀਂ, ਕਿੱਥੋਂ ਆਏ ਆ?
ਇਹ
ਵੇਪਣ ਕੇ?
ਹਾਂ,
ਕਿਹੜੀ ਜਗ੍ਹਾ, ਰਾਜਸਥਾਨ ਚ?
ਰਾਜਸਥਾਨ।
ਠੀਕ ਹੈ। ਮੋਬਾਈਲ ਬਾਈਆਂ ਦਾ ਨੰਬਰ ਯਾਦ ਨਹੀਂ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਮੋਬਾਈਲ ਤੇ ਦੇਖ ਕੇ, ਪਚਾਨਵੇਂ ਸੱਤ ਅਠਾਰਾਂ ਚੁਰਾਸੀ ਇੱਕ ਸੌ ਦੋ। ਸੋ ਹਾਂਜੀ, ਜੇ ਕਿਸੇ ਨੇ ਬੱਕਰਾ ਲੈਣਾ, ਨੰਬਰਾਂ ਤੇ ਕਰ ਲਿਓ ਸੰਪਰਕ, ਪਚਾਨਵੇਂ ਸੱਤ ਅਠਾਰਾਂ ਚੁਰਾਸੀ ਇੱਕ ਸੌ ਦੋ, ਇਹਨਾਂ ਨੰਬਰਾਂ ਤੇ ਕਰ ਲਿਓ ਸੰਪਰਕ। ਨੌਰ ਬਹਾਦਰਾਂ ਤੋਂ ਆਏ ਆ ਬਈ, ਰਾਜਸਥਾਨ ਤੋਂ। ਆਹ ਦੇਖੋ ਵੀ ਅੱਗੇ ਬੀਟਲ ਬੱਕਰੀ, ਵਧੀਆ ਦੁੱਧ ਵਾਲੀ ਬੱਕਰੀ ਆ। ਹਵਾਨਾ ਚੈੱਕ ਕਰੋ, ਵਧੀਆ ਵਧੀਆ ਬੱਕਰੀਆਂ ਸੇਲ ਹੋਣ ਵਾਸਤੇ ਹੁੰਦੀਆਂ। ਤੇ ਅੱਗੇ ਇੱਧਰ ਦੇਖੋ, ਭੀੜ ਚੈੱਕ ਕਰੋ, ਮੰਡੀ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੁੰਦਾ। ਤੇ ਅੱਗੇ ਆਪਾਂ ਤੁਹਾਨੂੰ ਮੰਡੀ ਵੈਸੇ ਦਿਖਾਉਂਦੇ ਆ। ਪਹਿਲਾਂ ਆਪਾਂ ਤੁਹਾਨੂੰ ਜਾਨਵਰ ਵਗੈਰਾ ਵਿਖਾਤੇ ਸਾਰੇ। ਇੱਧਰ ਸੌਦਾ ਦੇਖੋ, ਸੌਦਾ ਹੋਈ ਜਾਂਦਾ ਬਈ, ਸੌਦਾ ਚੱਲੀ ਜਾਂਦਾ ਬਈ ਇੱਧਰ। ਤੇ ਅੱਗੇ ਵੀ ਦੇਖੋ ਜਾਨਵਰ। ਮੌੜ ਮੰਡੀ ਬੱਕਰੀਆਂ ਦੀ ਮੰਡੀ ਹਰ ਵੀਰਵਾਰ ਮਾਨਸਾ ਰੋਡ ਤੇ ਪੈਂਦਾ, ਮੌੜ ਮੰਡੀ ਉੱਥੇ ਲੱਗਦੀ ਹੈ। ਤੇ ਕਮੈਂਟ ਜ਼ਰੂਰ ਕਰਿਆ ਕਰੋ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਆ। ਇੱਧਰ ਦੇਖੋ ਵੀ ਬੱਕਰੀਆਂ ਦਾ ਸਾਜੋ ਸਮਾਨ, ਹਾਰ ਸ਼ਿੰਗਾਰ, ਪਟੇ, ਰੱਸੀਆਂ, ਕੁਛ ਮਰਜ਼ੀ ਲੈ ਸਕਦੇ ਆਪਾਂ ਇੱਥੋਂ। ਬੈਲਟਾਂ ਹੋ ਗਈਆਂ, ਗਾਨੀਆਂ ਹੋ ਗਈਆਂ। ਅੱਗੇ ਆ ਬਰਬਰੀ ਬੱਕਰਾ, ਕਰੋ ਚੈੱਕ। ਇੱਧਰ ਵੀ ਜਾਨਵਰ। ਤੇ ਅੱਗੇ ਵੀ ਦੇਖੀ ਚਲੋ ਵੀ ਦੇਖੋ ਮੰਡੀ ਦੇ ਵਿੱਚ ਕਿੰਨਾ ਰਸ਼ ਆ, ਬਹੁਤ ਜ਼ਿਆਦਾ ਮੰਡੀ ਭਰਦੀ ਹੈ। ਇੱਧਰ ਕਰੋ ਚੈੱਕ, ਦੇਖ ਸਕਦੇ ਮੰਡੀ, ਜਾਨਵਰ ਵੀ ਬਹੁਤ ਹੁੰਦੇ, ਸੌਦੇ ਵੀ ਲਗਾਤਾਰ ਹੁੰਦੇ। ਇੱਧਰ ਬੱਕਰੀਆਂ ਦਾ ਹਾਰ ਸ਼ਿੰਗਾਰ ਕਰੋ ਚੈੱਕ, ਦੇਖੋ ਵੀ। ਅੱਗੇ ਇੱਧਰ ਬੱਕਰੀਆਂ ਦੀਆਂ ਖੁਰਨੀਆਂ ਕਰੋ ਚੈੱਕ, ਵੱਡੀ ਛੋਟੀ ਸਾਰੀਆਂ ਖੁਰਨੀ। ਠੀਕ ਆ, ਵਧੀਆ ਠੀਕ ਆ ਜੀ, ਵਧੀਆ। ਕਿਹੜੀ ਜਗ੍ਹਾ ਤੋਂ ਆਏ ਆਪਾਂ?
ਭਾਈ ਰੂਪੇ ਤੋਂ ਆਉਣੇ ਨੇ ਵੀਰੇ ਆਪਾਂ।
ਠੀਕ ਆ, ਆਏ ਵਾਰੀ ਆਉਂਦੇ ਮੰਡੀ ਤੇ?
ਹਾਂਜੀ ਹਾਂਜੀ, ਹਰ ਵਾਰੀ ਮੰਡੀ ਤੇ।
ਵਧੀਆ ਸੇਲ ਹੁੰਦੇ ਖੁਰਨੀਆਂ?
ਹਾਂ, ਬਹੁਤ ਵਧੀਆ ਚੱਲੀ ਜਾਂਦਾ ਜੀ।
ਤੇ ਕੀ ਕੀ ਰੇਟ ਰਹੂ ਖੁਰਨੀ ਦਾ?
ਇਹ ਤੇਰਾਂ ਸੌ ਤੋਂ ਸਟਾਰਟ ਹੋ ਜਾਂਦੀ ਵੀਰੇ, ਤੇਰਾਂ ਸੌ ਦੀ, ਪੰਦਰਾਂ ਸੌ ਦੀ, ਪੱਚੀ ਸੌ ਦੀ, ਤਿੰਨ ਹਜ਼ਾਰ ਦੀ, ਪੰਤਾਲੀ ਸੌ ਦੀ।
ਠੀਕ ਹੈ, ਠੀਕ ਹੈ। ਇਸ ਠੀਕ ਹੈ, ਇਹ ਸਾਈਜ਼ ਦੇ ਹਿਸਾਬ ਨਾਲ ਦਾ ਰੇਟ ਹੈ।
ਹਾਂਜੀ ਬਾਈ, ਹਾਂ, ਸਾਈਜ਼ ਦੇ ਹਿਸਾਬ ਨਾਲ ਹੁੰਦੇ ਵੀਰੇ, ਢਾਈ, ਤਿੰਨ, ਪੰਜ, ਛੇ, ਅੱਠ ਸਾਰੇ ਸਾਈਜ਼ ਮਿਲ ਜਾਂਦੇ ਵੀਰੇ।
ਦੇਖੋ ਖੁਰਨੀ ਵਧੀਆ ਬਣਤਰ। ਠੀਕ ਹੈ, ਠੀਕ ਹੈ, ਠੀਕ ਹੈ। ਇਧਰ ਡਰਮ ਵਾਲੀ ਖੁਰਨੀ ਪਈ ਹੈ ਬਾਈਆਂ ਕੋਲੇ।
ਜਾਪਾਨੀ ਚਾਦਰ ਦੀਆਂ ਨਾ ਡਰਮ ਵਾਲੀ ਖੁਰਨੀ ਹੈ ਵੀਰੇ।
ਠੀਕ ਆ, ਅੱਜ ਜਾਪਾਨੀ ਚਾਦਰ ਦੀਆਂ ਖੁਰਨੀਆਂ ਚੈੱਕ ਕਰ ਲਓ ਵੀ, ਵਧੀਆ ਖੁਰਨੀਆਂ ਸੇਲ ਹੋਣ ਵਾਸਤੇ। ਤੇ ਆਪਣਾ ਨੰਬਰ ਬੋਲਿਓ।
ਨੜਿਨਵੇਂ ਇੱਕ ਸੰਤਾਲੀ ਚੌਵੀ ਅੱਠ ਤੇਤੀ।
ਹਾਂਜੀ, ਠੀਕ ਹੈ ਜੀ, ਧੰਨਵਾਦ।
ਗੁੰਮਟੀ ਰੋਡ, ਭਾਈ ਰੂਪਾ।
ਠੀਕ ਹੈ ਜੀ, ਧੰਨਵਾਦ।
ਹਾਂਜੀ ਵੀਰ ਜੀ।
ਕਿਹੜੀ ਜਗ੍ਹਾ ਤੋਂ ਆਏ ਵੀਰੇ ਆਪਾਂ?
ਕੋਟਲੀ ਖੁਰਦ ਤੋਂ ਆਏ ਬਾਈ।
ਠੀਕ ਹੈ, ਕੀ ਜਾਨਵਰ ਲਿਆਂਦਾ ਆਪਾਂ ਇਹ?
ਆਪਾਂ ਪੱਠ ਲੈਂਦੀ ਆ ਬਾਈ।
ਪਾਠਾ ਵੀ, ਬੀਟਲ ਪਾਠਾ ਇਹ। ਤੇ ਕਿੰਨੇ ਕੁ ਚਿਰ ਦੀ ਹੋ ਗਈ ਇਹ?
ਇਹ ਬਾਈ ਹੋ ਗਈ ਛੇ ਮਹੀਨੇ ਦੀ ਹੋ ਗਈ।
ਛੇ ਕੁ ਮਹੀਨੇ ਦੇ ਗਏ। ਕੀ ਮੁੱਲ ਕਰਦੇ ਆ?
ਇਹ ਮੁੱਲ ਬਾਰਾਂ ਹਜ਼ਾਰ ਰੁਪਏ ਕਰ
ਬਾਰਾਂ ਹਜ਼ਾਰ ਰੁਪਏ ਮੁੱਲ ਆ, ਬੀਟਲ ਪਾਠਾ ਇਹ। ਤੇ ਨੰਬਰ ਬੋਲਿਓ ਆਪਣਾ, Mobile number.
ਹੈ ਜੀ। ਬਾਹਠ ਅੱਠ ਸੌ ਤਿੰਨ ਜੀ ਤਿਹੱਤਰ ਜ਼ੀਰੋ ਚੁਰਾਨਵੇਂ।
ਹਾਂਜੀ, ਮਾੜੀ ਤੋਰ ਦਿਓ ਇਹਨੂੰ ਪੜਨਾ। ਆਹ ਨੰਬਰਾਂ ਦੇ ਕਰ ਲੈ ਸੰਪਰਕ ਜਿਹਨੇ ਖਰੀਦਣੀ ਆ ਵੀ। ਵਧੀਆ ਪਾਠਾ, ਬੀਟਲ ਪਾਠਾ। ਮਾਨਤਾਨ ਹੋ ਜੂ ਰੇਟ ਚ?
ਹਾਂਜੀ ਹਾਂਜੀ ਹਾਂਜੀ।
ਮਾਨਤਾਨ ਕਰ ਦਾਂਗੇ ਬਾਈ ਕਹਿੰਦੇ ਰੇਟ ਤੇ ਬਾਰਾਂ ਹਜ਼ਾਰ ਰੁਪਏ ਮੁੱਲ। ਸੋ ਹਾਂਜੀ, ਅੱਗੇ ਆਪਾਂ ਤੁਹਾਨੂੰ ਇੱਕ ਬੀਟਲ ਬੱਕਰਾ ਦਿਖਾਉਣ ਲੱਗੇ ਆ। ਚੰਗੀ ਹਾਈਟ ਦਾ ਬੱਕਰਾ, ਹਾਈਟ ਤੁਸੀਂ ਚੈੱਕ ਕਰ ਸਕਦੇ ਹੋ ਤੇ ਬਾਕੀ ਜਾਣਕਾਰੀ ਦਿੰਨੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕਹਾਂ ਸੇ ਆਪ?
है पाना राजस्थान और से।
ਰਾਜ- ਰਾਜਸਥਾਨ ਨੌਰ ਸੇ।
हाँ जी,
ਤੇ ਇੱਕ ਨਗ ਲਿਆਂਦਾ ਅੱਜ ਆਪਾਂ?
ਇੱਕ ਹੀ ਲਿਆ ਜੀ ਬੱਕਰਾ।
ਠੀਕ ਆ। ਤੇ ਇਹਦਾ ਕੱਦ ਕਿੰਨਾ ਹੋਊ ਬੱਕਰੇ ਦਾ?
ਕੱਦ ਹੈ ਚੁਤਾਲੀ ਇੰਚ।
ਚੁਤਾਲੀ ਇੰਚ ਕੱਦ ਆ ਬਈ ਇਹਦਾ।
ਛੀ ਛੀ ਦੰਦ ਹੈ ਜੀ, ਛੀ ਦੰਦ।
ਤੇ ਕਿੰਨੇ ਦੰਦ ਹੋਊਗਾ ਇਹ? ਛੇ ਦੰਦ ਬੱਕਰਾ ਬਈ। ਤੇ
ਇੱਕ ਸੌ ਪੰਦਰਾਂ ਕਿਲੋ ਵੇਟ ਹੈ।
weight ਕਿੰਨਾ?
ਇੱਕ ਸੌ ਪੰਦਰਾਂ ਦੇ ਕੰਨ ਹੈ ਬੱਕਰੇ ਦੇ।
ਇੱਕ ਇੱਕ ਕੁਇੰਟਲ ਤੇ ਪੰਦਰਾਂ ਕਿਲੋ।
ਨਾਈਸ।
ਤੇ ਕੰਨਾਂ ਦੀ ਲੈਂਥ ਨੂੰ ਤੁਸੀਂ ਚੈੱਕ ਕਰ ਲਓ ਬਈ, ਚੰਗੀ ਹਾਈਟ।
ਬੋਲ ਇੱਕੀ ਬਾਈ ਇੰਚ ਦੇ ਕੰਨ ਹੈ, ਬਾਈ ਇੰਚ ਦੇ।
ਹਾਂ, ਵਧੀਆ ਬੱਕਰਾ ਬਈ। ਤੇ ਮੁੱਲ ਕੀ ਰਹੂਗਾ ਇਹਦਾ?
ਮੁੱਲ ਹੈ ਤਿੰਨ ਲੱਖ ਰੁਪਏ।
ਤਿੰਨ ਲੱਖ ਰੁਪਈਆ। ਮਾਨਤਾਨ ਹੋ ਜੂ?
ਮਾਨਤਾਨ ਕਰ ਜਾਏਂਗੇ, ਆਓਗੇ तो ਕੋਈ।
ਮਾਨਤਾਨ ਕਰ ਦਾਂਗੇ। ਦੇਖੋ ਬੱਕਰਾ ਮਾੜਾ ਤੋਰ ਕੇ ਦਿਖਾਇਆ ਇਹਨੂੰ।
ਆ ਲਓ ਜੀ, ਲਓ।
ਦੇਖੋ ਵੀ ਬੱਕਰਾ, ਕੁਆਲਿਟੀ ਚੈੱਕ ਕਰ ਲਓ। ਇਧਰ ਨੂੰ ਲਾਏ ਤੋਰ ਕੇ। ਤੇ ਕੰਨਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਲੰਮੇ ਕੰਨਾਂ ਦਾ ਬੱਕਰਾ ਵੀ। ਹਾਈਟ ਚੈੱਕ ਕਰ ਲਓ, ਚੁਤਾਲੀ ਇੰਚ ਹਾਈਟ ਦੱਸਣ ਮੁਤਾਬਕ। ਤੇ ਰੇਟ ਜ਼ਰੂਰ ਦੱਸਿਓ ਕਿਵੇਂ ਲੱਗਿਆ ਕਮੈਂਟਾਂ ਦੇ ਵਿੱਚ। ਇੱਥੇ ਚੈੱਕ ਕਰ ਲਓ ਵੀ, ਤਿੱਖਾ ਨੱਕ ਆ ਬੱਕਰੇ ਦਾ। ਥੱਲੇ ਮਾੜਾ ਜਿਹਾ। ਦੇਖੋ ਵੀ ਤਿੱਖਾ ਨੱਕ ਆ ਵਧੀਆ। ਤੇ ਕੰਨ ਚੈੱਕ ਕਰੋ ਵੀ ਥੱਲੇ ਤਾਂ ਹੀ ਆਉਂਦੇ ਆ। ਇਸ ਤਰ੍ਹਾਂ ਕੰਨ ਚੈੱਕ ਕਰੋ ਮਾੜੇ ਜਿਹੇ ਫੜ ਕੇ।
हाँ हाँ लो जी, ਫੁੱਲ ਲੰਬੇ ਕੰਨ ਹੈ ਬੱਕਰੇ ਦੇ, ਕੋਈ ਦਿੱਕਤ ਨਹੀਂ।
ਦੇਖੋ ਵੀ ਕਿੰਨੇ ਲੰਮੇ ਕੰਨਾਂ ਦਾ ਬੱਚਾ। ਠੀਕ ਆ, ਇਹ ਦੇਖੋ ਵੀ ਕੰਨ ਕਿੰਨੇ ਚੌੜੇ।
ਲਓ ਜੀ।
ਇਧਰ ਨੂੰ ਲਾਇਓ ਤੁਰ।
ਅੱਛਾ ਅੱਛਾ।
ਤੇ ਕਮੈਂਟ ਕਰਕੇ ਜਰੂਰ ਦੱਸਿਓ ਬੱਕਰਾ ਕਿਵੇਂ ਲੱਗਿਆ। ਤੇ ਰਾਜਸਥਾਨ ਤੋਂ ਆਏ ਆ ਬਈ। ਪਹਿਲਾਂ ਵੀ ਆਉਂਦੇ ਆਪਾਂ ਮੰਡੀ ਦੇ?
हाँ, ਕਈ ਬਾਰ ਆ ਗਏ ਜੀ।
ਠੀਕ ਆ, ਵਧੀਆ ਨਗ ਨੂੰ।
ਵਧੀਆ, ਅੱਛੀ ਬਹੁਤ ਵਿਵਸਥਾ ਇੱਥੇ। ਚੰਗ ਖਰੀਦਦੇ ਹਾਂ, ਕੁਝ ਵੇਚ ਦਿੰਦੇ ਹਾਂ।
ਠੀਕ ਆ, ਖਰੀਦਦੇ ਵੀ ਆ? ਵੇਚਦੇ, ਵਧੀਆ ਵਿਕ ਜਾਂਦੇ ਨਗ?
ਵਧੀਆ, ਬਹੁਤ ਵਧੀਆ ਵਿਵਸਥਾ ਜੀ ਇੱਥੇ।
ਠੀਕ ਆ, ਤੇ ਆਪਣਾ ਮੋਬਾਈਲ ਨੰਬਰ ਬੋਲਿਓ ਜੀ।
ਛਿਆਨਵੇਂ ਸੱਤ ਸੌ ਸਤਾਰਾਂ ਤੇਈ ਸੱਤ ਸੌ ਛਿਆਸੀ।
ਹਾਂਜੀ, ਛਿਆਨਵੇਂ ਸੱਤ ਸੌ ਸਤਾਰਾਂ ਤੇਈ ਸੱਤ ਸੌ ਛਿਆਸੀ।
ਸੱਤ ਸੌ ਛਿਆਸੀ।
ਇਹਨਾਂ ਨੰਬਰਾਂ ਤੇ ਕਰ ਲੈ ਸੰਪਰਕ।
ਹਾਂ, ਸਕੂਲ।
ਬੀਟਲ ਬੱਕਰਾ ਚੈੱਕ ਕਰ ਲਓ ਵੀ, ਫੁੱਲ ਹਾਈਟ ਦੇ ਵਿੱਚ ਆ।
ਹਾਂਜੀ,
ਦੇਖੋ ਕੰਨਾਂ ਕੁੰਨਾਂ ਦੀ ਕੁਆਲਿਟੀ ਤੇ ਚੰਗਾ ਬੱਕਰਾ।
ਹਾਂ,
ਤਿੰਨ ਲੱਖ ਰੁਪਏ ਮੁੱਲ ਕਰਦੇ ਬਾਈ। ਤੁਸੀਂ ਕਮੈਂਟ ਕਰਕੇ ਦੱਸੋ ਕਿਵੇਂ ਲੱਗਦਾ ਬੱਕਰਾ ਤੇ ਨੰਬਰਾਂ ਤੇ ਕਰ ਲਿਓ ਸੰਪਰਕ ਜਿਹਨੇ ਵੀ ਖਰੀਦਣਾ। ਠੀਕ ਹੈ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ।
ਤੇ ਅੱਗੇ ਇੱਧਰ ਦੇਖੋ ਵੀ ਮੰਡੀ, ਮੌੜ ਮੰਡੀ, ਬੱਕਰੀਆਂ ਦੀ ਮੰਡੀ ਹਰ ਵੀਰਵਾਰ ਨੂੰ ਲੱਗਦੀ ਆ। ਜਾਨਵਰ ਕਿਸੇ ਨੇ ਵੇਚਣੇ ਆ, ਖਰੀਦਣੇ ਆ, ਬੀਟਲ, ਬਰਬਰੀ, ਭੇਡਾਂ ਵਗੈਰਾ ਕੋਈ ਵੀ ਜਾਨਵਰ ਆ, ਸਾਰੇ ਜਾਨਵਰ ਆਉਂਦੇ ਇੱਥੇ ਤੇ ਗਾਹਕ ਬਹੁਤ ਜ਼ਿਆਦਾ ਹੁੰਦਾ ਮੰਡੀ ਤੇ। ਤੇ ਇੱਧਰ ਕਰੋ ਚੈੱਕ ਵੀ ਜਾਨਵਰ ਕਿੰਨੇ ਜਾਨਵਰ ਆਏ ਆ, ਬੀਟਲ, ਦੇਸੀ, ਕਰੋ ਚੈੱਕ। ਤੇ ਬਾਕੀ ਜਿਹੜਾ ਆਪਾਂ ਵੀਡੀਓ ਦਿਖਾਈ ਆ ਵੀ ਇੱਧਰ ਦੇਖੋ ਵੀ ਭੇਡਾਂ, ਸਾਰੇ ਨਗ ਸੇਲ ਵਾਸਤੇ ਆਏ ਆ ਭੇਡਾਂ, ਕਰੋ ਚੈੱਕ।
ਤੇ ਬਾਕੀ ਆਪਾਂ ਜਿਹੜਾ ਬੱਕਰਾ ਦਿਖਾਇਆ ਵੀ ਉਹਦਾ ਰੇਟ ਜ਼ਰੂਰ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿਵੇਂ ਲੱਗਦੇ ਰੇਟ। ਇੱਧਰ ਦੇਖੋ ਦੁੱਧ ਵਾਲੀ ਬੱਕਰੀ ਵਧੀਆ, ਕਰੋ ਚੈੱਕ। ਆ ਬੀਟਲ ਬੱਕਰੀਆਂ ਸਾਰੀਆਂ। ਅੱਗੇ ਦੇਖੋ ਵੀ ਇੱਕ ਬਰਬਰੀ ਬੱਕਰਾ, ਕੰਨਾਂ ਦੀ ਕੁਆਲਿਟੀ ਚੈੱਕ। ਕੀ ਮੁੱਲ ਆ ਜੀ ਇਹਦਾ? ਦਸ ਹਜ਼ਾਰ ਰੁਪਏ ਮੁੱਲ ਆ ਵੀ, ਚਿੱਟਾ ਬੱਕਰਾ ਬਰਬਰੀ ਕੋਨ। ਨੰਬਰ ਬੋਲਿਆ ਆਪਣਾ? ਚੁਰਾਨਵੇਂ ਛੇ ਪਚਵੰਜਾ ਜ਼ੀਰੋ ਚਾਲੀ ਪੰਜਾਹ, ਇਹ ਨੰਬਰ ਆਏ ਕਰ ਲਓ ਸੰਪਰਕ। ਪਿੰਡ ਕਿਹੜਾ ਬਈ? ਬਹਿਮਣ ਜੱਸਾ ਪਿੰਡ ਆ ਬਈ। ਕਰੋ ਚੈੱਕ ਬੱਕਰੇ ਦੀ ਕੁਆਲਿਟੀ, ਬਰਬਰੀ ਬੱਕਰਾ ਦੇਖੋ, ਫੁੱਲ ਕੁਆਲਿਟੀ ਦੇ ਵਿੱਚ ਹੈ ਬੱਕਰਾ, ਕਰੋ ਚੈੱਕ। ਤੇ ਅੱਗੇ ਦੇਖੋ ਵੀ ਲਗਾਤਾਰ ਸੌਦੇ ਹੁੰਦੇ ਮੰਡੀ ਤੇ, ਸੌਦਾ ਚੱਲੀ ਜਾਂਦਾ। ਤੇ ਆਹ ਬੱਕਰੀਆਂ ਚੈੱਕ ਕਰੋ ਵੀ, ਆ ਪੱਠਾ ਤੇ ਬੱਕਰੀ, ਇੱਧਰ ਸੌਦਾ ਚੱਲੀ ਜਾਂਦਾ, ਦੇਖੋ ਵੀ ਵਧੀਆ ਸੌਦੇ ਹੁੰਦੇ ਆ। ਕਰੋ ਚੈੱਕ ਕੁਆਲਿਟੀ, ਇੱਧਰ ਦੇਖ ਸਕਦੇ ਹੋ। ਤੇ ਅੱਗੇ ਵੀ ਚੱਲਦੇ ਦਿਖਾਉਂਦੇ ਤੁਹਾਨੂੰ ਮੰਡੀ ਵੀ, ਦੇਸੀ ਕਾਟੂ ਮਾਲ, ਸਾਰੇ ਤਰ੍ਹਾਂ ਦਾ ਮਾਲ ਵੀ ਹੁੰਦਾ। ਇੱਧਰ ਕਰੋ ਚੈੱਕ ਬੱਕਰੀਆਂ, ਨਵੀਆਂ ਨਵੀਆਂ ਨਸਲਾਂ ਵੀ ਆ, ਕਰ ਲਓ ਚੈੱਕ ਕਿਹੜੀ ਨਸਲ ਆ। ਬਾਕੀ ਅੱਗੇ ਵੀ ਲਗਾਤਾਰ ਕਰੋ। ਅੱਗੇ ਵੀ ਆਪਾਂ ਜਾਨਵਰ ਦਿਖਾਉਣ ਲੱਗੇ ਆ। ਕਿਹੜੀ ਜਗ੍ਹਾ ਤੋਂ ਆਏ ਵੀਰੇ ਆਪਾਂ?
ਜਿਉਂਦ ਪਿੰਡ ਆ ਵੀਰੇ।
ਠੀਕ ਹੈ, ਕਿੰਨੇ ਜਾਨਵਰ ਲਿਆਂਦੇ ਅੱਜ?
ਜਾਨਵਰ ਤਾਂ ਚਾਰ ਪੰਜ ਨੇ, ਆਹ ਤਿੰਨ ਦਾ ਤੇਰੇ ਕੋਲ ਹੀ ਖੜੇ ਆ ਹੁਣ।
ਚਾਰ। ਆਹ ਦੇਖੋ ਵੀ ਬੱਕਰਾ ਆਹ,
ਆਹ ਕੱਟੋ ਦੀ ਕਰ ਦੇ ਮੈਨੂੰ ਮਾੜਾ
ਇੱਕ ਬੱਕਰਾ ਆਹ, ਇੱਧਰ ਨੂੰ ਕਰੇ, ਟੈਡ ਲੋਟ ਕਰੀ ਬੱਕਰੇ ਨੂੰ, ਐ ਲੋਟ ਕਰ।
ਆਹ ਨਾ ਗਿਆ ਨਾ
ਇੱਕ ਤਾਂ ਆਹ ਬੱਕਰਾ ਵੀ, ਤਿੰਨ ਬੱਕਰੇ ਆ ਬਾਈਆਂ ਕੋਲੇ।
ਕਿਹੜਾ
ਆਹ ਦੇਖੋ ਵੀ ਬੱਕਰੇ, ਬੀਟਲ ਬੱਕਰੇ ਤਿੰਨੇ।
ਆ ਓਏ।
ਅੱਗੇ ਦਿਖਾਉਂਦੇ ਆ ਬੀਟਲ ਬੱਕਰੇ ਆਪਾਂ ਤੁਹਾਨੂੰ। ਇੱਕ ਤਾਂ ਪਾਠਾ ਬਾਈਆਂ ਕੋਲੇ ਜਿਹੜੀ ਆਪਾਂ ਪਹਿਲਾਂ ਦਿਖਾਈ ਆ, ਤੇ ਇੱਕ ਆ ਬੱਕਰਾ। ਇਹਦਾ ਕੀ ਮੁੱਲ ਆ ਛੋਟੇ ਬੱਕਰੇ ਦਾ?
ਹਾਂ ਬਈ, ਲੈ- ਇਹ ਲੈਣ ਲੈਣ ਦੇਣ ਗਿਆਰਾਂ ਹਜ਼ਾਰ ਰੁਪਏ।
ਮੁੱਲ ਕੀ ਇਹਦਾ? ਗਿਆਰਾਂ ਹਜ਼ਾਰ ਰੁਪਏ ਮੁੱਲ ਆ। ਇੱਧਰ ਨੂੰ ਕਰੇ ਮੁੰਡਾ, ਗਿਆਰਾਂ ਹਜ਼ਾਰ ਰੁਪਏ ਮੁੱਲ ਇਹਦਾ। ਤੇ ਇਹਦਾ
ਇਹਦਾ ਬਈ ਤੀਹ।
ਇਹਦਾ ਪੱਚੀ ਹਜ਼ਾਰ ਰੁਪਏ ਮੁੱਲ ਆ। ਇੱਕ ਆ ਰਿਹਾ ਬੱਕਰਾ ਬੱਤੀ ਬੱਤੀ ਹਜ਼ਾਰ ਰੁਪਏ। ਇਹਦਾ ਦਿਖਾਈ ਮਾੜਾ ਇਹਨੂੰ। ਇੱਕ ਬੱਕਰਾ ਆ ਵੀ, ਤਿੰਨ ਬੱਕਰੇ, ਇੱਕ ਆਹ ਤੇ ਇੱਕ ਬੱਕਰਾ ਆਹ।
ਇਹਦਾ ਪੱਚੀ ਹੈ ਪੂਰਾ ਲੈਣ ਦੇਣਾ।
ਇਹਦਾ ਬੱਤੀ ਹਜ਼ਾਰ ਤੇ ਇਹਦਾ ਇਹਦਾ ਅਠਾਈ ਹਜ਼ਾਰ ਰੁਪਏ ਮੁੱਲ ਆ। ਤੇ ਨੰਬਰ ਬੋਲਿਆ ਆਪਣਾ।
ਨੰਬਰ ਨੱਬੇ ਚਾਰ ਸੌ ਸਤਾਰਾਂ ਸੱਤੀ ਚਾਰ ਸੌ ਪੱਚੀ।
ਹਾਂਜੀ। ਸੋ ਹਾਂਜੀ, ਜੇ ਕਿਸੇ ਨੇ ਲੈਣੇ ਆ ਬੱਕਰੇ ਨੰਬਰਾਂ ਤੇ ਕਰ ਲੈ ਸੰਪਰਕ। ਤਿੰਨ ਬੱਕਰੇ ਆ ਬਾਈਆਂ ਕੋਲੇ। ਠੀਕ ਆ ਬਾਈ, ਧੰਨਵਾਦ।
ਠੀਕ ਹੈ, ਧੰਨਵਾਦ।
ਕੀ ਮੰਗਿਆ?
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮਲੇਰਕੋਟਲਾ। ਕੀ ਮੰਗਿਆ ਇਹਨਾਂ ਦਾ?
ਸੌਦਾ ਕਰਦੇ ਬਾਈ।
ਇਹਦਾ ਅਠਾਈ ਹਜ਼ਾਰ। ਮੁੱਲ ਵੱਧ ਹੈ ਮਲੇਰਕੋਟਲਾ ਤੋਂ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ? ਠੀਕ ਹੈ, ਪਹਿਲਾਂ ਵੀ ਆਉਂਦੇ ਮੰਡੀ ਤੇ?
ਨਹੀਂ, ਪਹਿਲੀ ਦਫਾ ਹੀ ਆਇਆ ਸੀ ਮਲੇਰਕੋਟਲੇ ਤੋਂ।
ਪਹਿਲੀ ਵਾਰੀ ਆ ਰਹੇ। ਖਰੀਦਿਆ ਜਾਨਵਰ ਅੱਜ ਕੁਛ?
ਹਾਂ ਹਾਂ, ਖਰੀਦੇ ਨੇ ਜਾਨਵਰ ਦਸ ਲੱਖ ਲੱਗੇ।
ਕਿੰਨੇ ਮਿਲ ਗਏ ਅੱਜ? ਠੀਕ ਹੈ, ਵਧੀਆ ਰਹੀ ਮੰਡੀ?
ਹਾਂ, ਵਧੀਆ, ਠੀਕ ਠਾਕ।
ਆਇਆ ਕਰੋਗੇ ਅੱਗੇ ਤੋਂ?
ਓਕੇ।
ਠੀਕ ਆ ਬਾਈ, ਧੰਨਵਾਦ।
ਠੀਕ ਹੈ ਜੀ।